ਇਹ ਮਾਮਲਾ ਕਪੂਰਥਲਾ ਦੇ ਅਧੀਨ ਪੈਂਦੇ ਖੇੜਾ ਬੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੇ ਦਿਨੀ ਪਤੀ ਦੇ ਵੱਲੋਂ ਸਵੇਰੇ-ਸਵੇਰੇ ਤਿਆਰ ਹੋ ਕੇ ਪਤਨੀ ਨੂੰ ਆਇਲਸ ਸੈਂਟਰ ਛੱਡਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਪਤਨੀ ਨੂੰ ਇਹ ਕਹਿ ਕੇ ਉਹ ਉੱਥੋਂ ਚਲਾ ਜਾਂਦਾ ਹੈ ਕਿ ਉਹ ਵਾਪਸ ਲੈਣ ਆ ਜਾਵੇਗਾ। ਛੁੱਟੀ ਦੇ ਸਮੇਂ ਤੇ ਜਦੋਂ ਪਤਨੀ ਆਪਣੇ ਪਤੀ ਨੂੰ ਫੋਨ ਕਰਕੇ ਬੁਲਾ ਰਹੀ ਹੁੰਦੀ ਹੈ ਤਾਂ ਬਾਰ-ਬਾਰ ਫੋਨ ਕਰਨ ਤੇ ਵੀ ਫੋਨ ਉਸ ਨੂੰ ਸਵਿਚ ਆਫ ਮਿਲਦਾ ਹੈ। ਇਸ ਤੋਂ ਬਾਅਦ ਉਹ ਆਪਣੇ ਸਹੁਰਿਆਂ ਨੂੰ ਰਾਬਤਾ ਕਰਦੀ ਹੈ ਕਿ ਇਸ ਤਰ੍ਹਾਂ ਸਭ ਕੁਝ ਵਾਪਰ ਗਿਆ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਦਰਅਸਲ ਜਿਸ ਗੱਡੀ ਦੇ ਵਿੱਚ ਪਤੀ ਆਪਣੀ ਪਤਨੀ ਨੂੰ ਛੱਡਣ ਗਿਆ ਸੀ, ਉਹ ਗੱਡੀ ਦੇ ਅੰਦਰ ਚਾਬੀ ਵੀ ਉਸੇ ਤਰ੍ਹਾਂ ਲੱਗੀ ਹੋਈ ਸੀ ਅਤੇ ਬਾਕੀ ਦਾ ਸਮਾਨ ਵੀ ਉਂਝ ਹੀ ਪਿਆ ਸੀ। ਪਰ ਇਸ ਤੋਂ ਬਾਅਦ ਨਾ ਤਾਂ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਦੇਖਿਆ ਗਿਆ ਅਤੇ ਨਾ ਹੀ ਉਹਨਾਂ ਦਾ ਸੰਪਰਕ ਕਿਸੇ ਵੀ ਤਰ੍ਹਾਂ ਉਸ ਦੇ ਨਾਲ ਹੋ ਪਾਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਅਸੀਂ ਜਾ ਕੇ ਪੁਲਿਸ ਦੇ ਕੋਲ ਇਸ ਬਾਬਤ ਰਿਪੋਰਟ ਲਿਖਵਾਈ ਹੈ। ਪੁਲਿਸ ਦਾ ਕਹਿਣਾ ਸੀ ਕਿ ਸਾਡੇ ਕੋਲ ਸਟਾਫ ਘੱਟ ਹੈ, ਪਰ ਉਸ ਤੋਂ ਬਾਅਦ ਪੁਲਿਸ ਵਾਲੇ ਉਹਨਾਂ ਦੇ ਨਾਲ ਆਉਂਦੇ ਨੇ ਅਤੇ ਉਹਨਾਂ ਦੇ ਪਤੀ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪਤਨੀ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਘਰ ਦੇ ਵਿੱਚ ਸਭ ਕੁਝ ਰਾਜੀ ਖੁਸ਼ੀ ਸੀ, ਕਿਸੇ ਦੇ ਵੀ ਨਾਲ ਉਹਨਾਂ ਦੇ ਪਤੀ ਦਾ ਕੋਈ ਝਗੜਾ ਨਹੀਂ ਸੀ। ਸੱਤ ਸਾਲ ਉਹਨਾਂ ਦੇ ਵਿਆਹ ਨੂੰ ਹੋ ਚੁੱਕੇ ਨੇ ਅਤੇ ਗੋਦ ਦੇ ਵਿੱਚ ਉਸਨੇ ਇੱਕ ਆਪਣਾ ਬੱਚਾ ਬਿਠਾਇਆ ਸੀ ਅਤੇ ਦੱਸ ਰਹੀ ਸੀ ਕਿ ਕਿੰਜ ਇਹ ਆਪਣੇ ਪਿਤਾ ਨੂੰ ਰੋ ਰੋ ਕੇ ਯਾਦ ਕਰਦਾ ਹੈ। ਪਰਿਵਾਰਕ ਮੈਂਬਰ ਇਸ ਮੌਕੇ ਤੇ ਅਪੀਲ ਕਰ ਰਹੇ ਨੇ ਕਿ ਉਸ ਦੇ ਪਰਿਵਾਰਕ ਜੀਅ ਨੂੰ ਲੱਭ ਦਿੱਤਾ ਜਾਵੇ ਤਾਂ ਜੋ ਘਰ ਦੇ ਵਿੱਚ ਸਾਰੀਆਂ ਖੁਸ਼ੀਆਂ ਵਾਪਸ ਆ ਸਕਣ। ਕਿਸੇ ਦੇ ਜਾਣ ਮਗਰੋਂ ਕਿੰਜ ਇੱਕ ਇੱਕ ਮਿੰਟ ਦਾ ਸਮਾਂ ਤੜਫ ਤੜਫ ਕੇ ਲੰਘਦਾ ਹੈ, ਇਹ ਤੁਸੀਂ ਵੀ ਸਮਝ ਸਕਦੇ ਹੋ। ਤੇ ਇੱਥੇ ਤਾਂ ਸੱਤ ਸਾਲ ਦੇ ਰਿਸ਼ਤੇ ਤੋਂ ਬਾਅਦ ਜਦੋਂ ਪਤੀ ਘਰ ਤੋਂ ਇੱਕਦਮ ਗਾਇਬ ਹੋ ਗਿਆ, ਇਸ ਮਾਮਲੇ ਦੇ ਵਿੱਚ ਨਾ ਤਾਂ ਪਤਨੀ ਨੂੰ ਕੁਝ ਖਬਰ ਮਿਲੀ ਅਤੇ ਨਾ ਹੀ ਉਸਦੇ ਮਾਪਿਆਂ ਨੂੰ। ਫਿਲਹਾਲ ਇਹ ਮਾਸੂਮ ਬੱਚਾ ਆਪਣੇ ਪਿਤਾ ਨੂੰ ਇੱਕ ਵਾਰ ਦੇਖਣ ਦੀ ਉਡੀਕ ਦੇ ਵਿੱਚ ਹੈ ਤੇ ਨਾਲ ਹੀ ਪਰਿਵਾਰ ਚਾਹੁੰਦਾ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਦੇ ਘਰ ਦੇ ਮੁਖੀ ਦੀ ਭਾਲ ਕਰ ਦਿੱਤੀ ਜਾਵੇ।
ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ?
ਮੇਰਾ ਨਾਮ ਇੰਦਰਜੀਤ ਕੌਰ ਆ ਅਤੇ ਮੇਰੇ ਹਸਬੈਂਡ ਦਾ ਨਾਮ ਜਸਵੰਤ ਸਿੰਘ ਆ ਅਤੇ ਪਿਛਲੇ ਤਿੰਨ ਦਿਨਾਂ ਤੋਂ ਲਾਪਤਾ ਆ, ਨਹੀਂ ਮਿਲਦੇ ਹੈਗੇ ਕਿਤੇ ਵੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹਾਲੇ, ਜਿੱਦਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ। ਅਤੇ ਪਲੀਜ਼ ਤੁਸੀਂ ਵੀ ਜਿੱਦਾਂ ਵੀ ਹੋ ਸਕਦਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਆਖਰੀ ਵਾਰ ਤੁਹਾਡੇ ਨਾਲ ਸੀ?
ਹਾਂਜੀ, ਉਹ ਮੈਨੂੰ ਛੱਡਣ ਗਏ ਸੀ ਸ਼ਹਿਰ ਅਤੇ ਉਹ ਤੋਂ ਬਾਅਦ ਵਿੱਚ ਉਹ ਵਾਪਸ ਨਹੀਂ ਆਏ ਹੈਗੇ ਇੱਥੇ, ਉਹ ਘਰ ਨਹੀਂ ਪਹੁੰਚੇ। ਮੈਂ ਜਦੋਂ ਮੈਨੂੰ ਛੁੱਟੀ ਹੋਈ ਆ, ਮੈਂ ਉਦੋਂ ਫੋਨ ਕੀਤਾ ਆ ਅਤੇ ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਸਵਿਚ ਆਫ ਹੀ ਆਉਂਦਾ ਆ।
ਕੋਈ ਆਖਰੀ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ?
ਨਹੀਂ, ਉੱਦਣ ਕੋਈ ਅਪਸੈਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਬੜੇ ਸੋਹਣੇ ਸੀ, ਅਸੀਂ ਬੜੇ ਸੋਹਣੇ ਗਏ ਹਾਂ, ਵਾਪਸ ਆਏ ਹਾਂ। ਮਤਲਬ ਕਿ ਉਹ ਆਏ ਹੋਣਗੇ ਜਾਂ ਕਿੱਦਾਂ ਵੀ, ਉੱਥੇ ਨਹੀਂ ਉਹ ਟੱਕਰੇ ਇਹਨਾਂ ਨੂੰ, ਘਰੇ ਪਹੁੰਚੇ ਨਹੀਂ। ਮੰਮੀ ਹੋਣਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਉਹ ਘਰ ਆਏ ਨਹੀਂ ਹੈਗੇ, ਉੱਥੇ ਹੀ ਕਿਤੇ ਕੋਈ ਉਹਨਾਂ ਨੂੰ ਲੈ ਗਿਆ ਆ, ਵਿੱਚ ਉੱਦਾਂ ਹੀ ਛੂ ਪਿਆ ਆ। ਗੱਡੀ ਦੇ ਵਿੱਚ ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ ਹੀ।
ਤੇ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਨਹੀਂ, ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ। ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਬੜੇ ਸਾਊ ਬੰਦੇ, ਸਿੰਪਲ ਆ, ਕੋਈ ਇੱਦਾਂ ਦਾ ਹੈ ਨਹੀਂ ਗਾ, ਹਾਈ ਫਾਈ ਕੁਛ ਵੀ ਨਹੀਂ ਆ।
ਮੰਗ ਕੀ ਕਰਨਾ ਚਾਹੁੰਦੇ ਹੋ?
ਜਲਦੀ ਤੋਂ ਜਲਦੀ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿੱਥੇ ਵੀ ਆ, ਜਿੱਥੇ ਵੀ ਉਹਨਾਂ ਦੀ ਲਾਸਟ ਲੋਕੇਸ਼ਨ ਆ, ਕੁਛ ਵੀ ਆ, ਸਾਡੇ ਬੰਦੇ ਨੂੰ ਲੱਭਿਆ ਜਾਵੇ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ?
ਹਾਂਜੀ, ਪੁਲਿਸ ਨੂੰ ਦੱਸ ਦਿੱਤਾ ਗਿਆ ਸੀਗਾ, ਉਸੇ ਦਿਨ ਹੀ ਦੱਸ ਦਿੱਤਾ ਸੀਗਾ। ਸਾਢੇ ਗਿਆਰਾਂ ਵਜੇ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗਾ। ਉਸ ਤੋਂ ਬਾਅਦ ਵਿੱਚ ਬਾਰਾਂ ਬਾਰਾਂ ਇੱਕ ਵਜੇ ਰਿਪੋਰਟ ਲਿਖਾਇਆ ਸੀ। ਉਸ ਤੋਂ ਬਾਅਦ 'ਚ ਅਸੀਂ ਫੇਰ ਦੁਬਾਰਾ ਗਏ ਸੀਗੇ ਥਾਣੇ, ਪਰ ਉਹਨਾਂ ਨੇ ਕੋਈ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂ ਗਾ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਫਿਰ ਐਸ ਐਚ ਓ ਸਾਹਿਬ ਨਾਲ ਆਏ ਸਾਡੇ ਬਾਅਦ ਵਿੱਚ, ਰਿਕੁਐਸਟ ਕਰਨ ਤੋਂ ਬਾਅਦ 'ਚ, ਅਤੇ ਉਹ ਗੱਡੀ ਦੀ ਮੁਲਾਜ਼ਾ ਉੱਥੇ ਕਰਕੇ ਗਏ, ਦੇਖ ਕੇ ਗਏ ਆ।
ਬੇਟਾ ਉਹਨਾਂ ਦਾ?
ਹਾਂਜੀ, ਸੱਤ ਸਾਲ।
ਤੇ ਆਇਆ ਆ ਉਹ ਸਾਢੇ ਕੁ ਦਸ ਵਜੇ ਇੱਥੇ ਸੁੱਖ ਭਗਵਾਨ ਕੇ ਗੱਡੀ ਤੋਂ ਕੱਢ ਕੇ ਤੇ ਲੈ ਗਏ। ਪਤਾ ਨਹੀਂ ਕੌਣ।
ਘਰੇ ਆ ਗਿਆ ਸੀ ਵਾਪਸ?
ਨਹੀਂ ਨਹੀਂ, ਘਰੇ ਵਾਪਸ ਨਹੀਂ ਆਇਆ।
ਕਿੱਦਣ ਦੀ ਘਟਨਾ ਹੈ?
ਇਹ ਬਾਰਾਂ ਤਰੀਕ ਨੂੰ।
ਪਤਾ ਲੱਗਾ ਕਿ ਕੌਣ ਵਿਅਕਤੀ ਸੀ ਜਿਹਨੇ?
ਨਾ, ਕੋਈ ਨਹੀਂ ਸਾਨੂੰ ਪਤਾ ਲੱਗਿਆ।
ਕੋਈ ਫੋਨ ਆਇਆ ਜਾਂ ਕੋਈ ਮੈਸੇਜ ਆਇਆ ਹੋਵੇ ਲੜਕੇ ਦਾ?
ਕੁਛ ਨਹੀਂ, ਕੁਛ ਨਹੀਂ ਆਇਆ ਨਾ,
ਕੋਈ?
ਕੋਈ ਬੱਚੇ ਦਾ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਕੁਛ ਨਹੀਂ। ਨਾ ਕਰਦੇ ਕੋਈ ਕਰਾਊ ਤਾਂ ਹੀ ਆ, ਕਰੂਗਾ ਤਾਂ ਹੀ ਕੋਈ।
ਨਹੀਂ, ਜਿਹੜਾ ਉਹਨਾਂ ਦਾ ਫੋਨ ਸੰਪਰਕ ਕਰਨ ਵਾਸਤੇ?
ਫੋਨ ਤੋਂ ਮਿਲਦਾ ਹੀ ਨਹੀਂ ਕਿੱਥੇ ਕਿੱਥੇ।
ਜਦੋਂ ਗੱਡੀ ਤੁਸੀਂ ਦੇਖੀ, ਕੀ ਹਾਲਾਤ 'ਚ ਸੀ ਗੱਡੀ ਉੱਥੇ?
ਗੱਡੀ ਬਿਲਕੁਲ ਖੜੀ ਸੀ, ਚਾਬੀ ਵਿੱਚ ਹੀ, ਬੂਟ ਇੱਕ ਵਿੱਚ ਸੀਗਾ।
ਅੱਛਾ ਜੀ।
ਤੇ ਇਹਦਾ ਮਤਲਬ ਕੋਈ ਸਾਨੂੰ ਤਾਕੀਆਂ ਖੁੱਲੀ।
ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ, ਸਾਈਂ ਬਾਰਾਂ ਤਰੀਕ ਦੇ ਆਏ ਹਾਂ। ਬਾਰਾਂ ਕੋਈ ਨਹੀਂ ਜਾਣਕਾਰੀ ਸਾਨੂੰ ਅਜੇ ਤੱਕ ਮਿਲੀ।
ਕੋਈ ਪੁਲਿਸ ਵੱਲੋਂ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੋਵੇ? ਕੋਈ ਸ਼ੱਕ ਹੈ ਜੀ ਕਿਸੇ ਤੇ ਤੁਹਾਨੂੰ?
ਸਾਨੂੰ ਕਿਸੇ ਸ਼ੱਕ ਨਹੀਂ।
ਕੋਈ ਪੁਰਾਣੀ ਰੰਜਿਸ਼ਬਾਜੀ ਹੋਵੇ ਪਿੰਡ ਦੀ?
ਨਹੀਂ, ਸਾਡੀ ਕੋਈ ਨਹੀਂ।
ਮੰਗ ਕਰਨੀ?
ਅਖੀਰ ਵਿੱਚ ਕੀ ਗੱਲਬਾਤ ਕੀ ਹੋਈ ਤੁਹਾਡੀ ਉਹਦੇ ਨਾਲ? ਅਖੀਰ ਗੱਲਬਾਤ ਹੋਈ ਕਿਹਦੇ ਨਾਲ ਹੋਈ?
ਕੀ ਜੀ, ਸਾਡੇ ਨਾਲ ਕੋਈ ਵੀ ਨਹੀਂ, ਹੋ ਚਲੇ ਗਿਆ ਸਾਢੇ ਕੁ ਨੌ, ਮੁੜ ਕੇ ਸਾਡੀ ਗੱਲਬਾਤ ਹੀ ਨਹੀਂ ਹੋਈ ਉਹਦੇ ਨਾਲ।
ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਕਹਿੰਦੇ ਮਿਹਰਬਾਨੀ ਕਰਨ, ਸਾਨੂੰ ਕੋਈ ਪਤਾ ਲੱਗੇ ਉਹਦਾ। ਠੀਕ ਆ।
ਸਾਡਾ ਪੁੱਤ ਸਾਡਾ ਘਰ ਆ ਜਾਵੇ।
ਘਰ ਆ ਜੇ, ਚਲੋ ਜਿੱਦਾਂ ਵੀ ਹੈ, ਅਸੀਂ ਇਹੋ ਗੱਲ ਕਹਿੰਦੇ। ਕਿੱਥੇ ਆ ਕਿੱਥੇ ਨਹੀਂ ਉਹ ਪਤਾ ਕੋਈ ਸਾਨੂੰ ਲੱਗੇ ਤਾਂ ਹੀ ਦੱਸ ਸਕਦੇ।
ਬੜਾ ਮੈਂਬਰ ਬਲਾਕ ਸੰਮਤੀ ਹੈ ਜੀ। ਸਾਡੇ ਪਿੰਡੋਂ ਅ, ਜਸਵੰਤ ਸਿੰਘ ਮੁੰਡਾ, ਉਮਰ ਉਹਦੀ ਛੱਤੀ ਸਾਲ ਆ, ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ ਆਈਲੈਟ ਸੈਂਟਰ, ਔਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ, ਤੇ ਇਹ ਬਾਅਦ 'ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ, ਉਹਦੇ ਵਿੱਚੋਂ ਦਸ ਅਠੱਤੀ 'ਤੇ ਉੱਥੋਂ ਲੰਘਿਆ ਤੇ ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਇੱਥੇ ਆ ਗਿਆ ਜੀ। ਪੌਣੇ ਗਿਆਰਾਂ ਤੋਂ ਬਾਅਦ ਗਿਆਰਾਂ ਦੇ ਵਿੱਚ ਵਿੱਚ ਇਹ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ। ਗੱਡੀ ਅਨਲੌਕ ਸੀ, ਚਾਬੀ ਵਿੱਚ ਸੀ, ਤਾਕੀ ਇੱਕ ਖੁੱਲ੍ਹੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ। ਤੇ ਇਸ ਕਰਕੇ ਵੀ ਸਾਰਾ ਅ, ਅ, ਸੁਰਖਪੁਰ ਦੇ ਨਜ਼ਦੀਕ, ਬਿਲਕੁਲ ਪਿੰਡ ਦੇ ਨਜ਼ਦੀਕ ਹੈ ਜੀ। ਪੌਣੇ ਗਿਆਰਾਂ ਦਾ ਟਾਈਮ ਆ ਸਵੇਰ ਦਾ। ਤੇ ਅਸੀਂ ਤੇ ਸਾਰਾ ਨਗਰ ਹੀ ਆ, ਦੇਖ ਲਓ ਤੁਸੀਂ, ਪਿੱਛੇ ਤੁਹਾਡੇ ਖੜ੍ਹੇ ਆ ਸਾਰੇ, ਤੇ ਸਾਰਾ ਨਗਰ ਹੀ ਸਦਮੇ ਆ। ਜੇ ਅਸੀਂ ਤੇ ਇਹ ਬੇਨਤੀ ਕਰਦੇ ਹਾਂ, ਜੇ ਇਹ ਖੁਦ ਸੁਣਦਾ ਤੇ ਆਪ ਆ ਜੇ, ਤੇ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨੂੰ ਅ, ਲੱਭਣ ਦਿਓ। ਇਹ ਦੇਖੋ ਜੀ, ਇਹ ਮੁੰਡਾ ਇੱਦਾਂ ਦਾ ਸੀ ਵੀ ਬਿਲਕੁਲ ਹੀ ਜਿੱਦਾਂ ਕਹਿ ਦਈਏ ਵੀ ਭਲਾ ਮਾਨਸ ਮੁੰਡਾ ਸੀ, ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ। ਜੇ ਕਿਸੇ ਨੇ ਬੁਲਾ ਲਿਆ, ਸਤਿ ਸ਼੍ਰੀ ਅਕਾਲ ਬੁਲਾ ਲੈਣੀ, ਨਹੀਂ ਤੇ ਬਿਲਕੁਲ ਆਪਣੇ ਖੂਹ 'ਤੇ ਕੰਮ ਤੇ ਚੱਲ ਜਾਣਾ ਜਾਂ ਗੁਰੂ ਘਰ ਮੱਥਾ ਟੇਕਣ ਜਾਂਦਾ। ਸਾਡੇ ਡੇਰਾ ਸ਼੍ਰੀ ਚੰਦ ਮਹਾਰਾਜ, ਖੇਤੀਬਾੜੀ ਦਾ ਕੰਮ ਕਰਦਾ ਜੀ। ਪੁਲਿਸ ਦੀ ਕਾਰ ਪ੍ਰਣਾਲੀ ਤੇ ਆਪਾਂ ਕਹਿ ਸਕਦੇ ਹਾਂ ਜੀ, ਡਿਪਟੀ ਸਾਹਿਬ ਨੇ ਕੱਲ੍ਹ ਸੱਦਿਆ ਸੀ ਸਾਨੂੰ, ਉਹਨਾਂ ਡਿਟੇਲ ਕਢਾਈ ਹੈ ਜੀ, ਫੋਨ ਡਿਟੇਲ, ਜਿੱਥੇ ਜਿੱਥੇ ਕਾਲਾਂ ਹੋਈਆਂ। ਉਹ ਜ- ਉਹ ਕਹਿੰਦੇ ਵੀ ਜਲਦੀ ਅਸੀਂ ਅਹ, ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਪਰ ਐਸ ਐਚ ਓ ਸਾਹਿਬ ਕੱਲ੍ਹ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਿਆ, ਪਰ ਅੱਜ ਤੀਜਾ ਦਿਨ ਹੋ ਗਿਆ, ਹਾਲੇ ਤੱਕ ਕੈਮਰੇ ਨਹੀਂ ਦੇਖੇ। ਅਸੀਂ ਖੁਦ ਪੁੱਛ ਕੇ ਆਏ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ? ਪੁਲਿਸ ਕਹਿੰਦੀ ਵੀ, ਅਹ, ਘਰਾਂ ਵਾਲੇ ਕਹਿੰਦੇ ਨਹੀਂ, ਹਾਲੇ ਕੈਮਰੇ ਨਹੀਂ। ਹੁਣ ਹੁਣ ਕਰ ਲੈਣ ਤੋਂ ਬਾਅਦ ਦੀ ਗੱਲ ਆ ਜੀ। ਇਹ ਸਾਡੇ ਅਹ, ਗਏ ਸੀ ਦੇਖਣ ਕੈਮਰੇ ਸਾਰੇ ਬੰਦੇ, ਅਹ, ਮੈਂਬਰ ਪੰਚਾਇਤ ਸਾਹਿਬ ਜੀ ਇਹ ਗਏ, ਉਹ ਕਹਿੰਦੇ ਨਹੀਂ, ਹਾਲੇ ਤੱਕ ਨਹੀਂ ਪੁਲਿਸ ਆਈ ਸਾਡੇ ਘਰਾਂ 'ਚ।
ਅ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਅ, ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾ ਬੇਟ ਰਹਿੰਦਾ ਹੈ, ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ ਤੇ ਉਹਦੀ ਤਫਤੀਸ਼ ਕਰਨ ਦੇ ਲਈ ਐਸਐਚਓ ਫੱਤੂ ਢਿੰਗਾ ਦੀ ਡਿਊਟੀ ਲਗਾਈ ਗਈ ਸੀਗੀ। We have gone through all the C C T V cameras around there. ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀਆਂ, ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ। ਜਿਹੜਾ ਫੋਨ ਹੈਗਾ ਆ, ਉਹ ਇਸ ਤੋਂ ਅ, ਕਰੀਬ ਡੇਢ ਸੌ ਕਿਲੋਮੀਟਰ ਦੂਰ ਤੇ ਰਸਤੇ 'ਤੇ ਜਾ ਕੇ ਉੱਥੇ ਉਹ ਫੋਨ ਸਵਿਚ ਆਫ ਹੋਇਆ। ਇਸ ਤੋਂ ਇਲਾਵਾ ਇਨ ਬਿਟਵੀਨ ਉਸ ਬੰਦੇ ਨੇ, ਅ, ਜਿਹੜਾ ਲੜਕਾ ਮਿਸਿੰਗ ਹੈ, ਅ, ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਹੈ ਜੋ ਕਿ।